ਹਾਂਜੀ, ਜਾਰਜਟ ਦੇ ਵਿੱਚ ਵੀ ਅੱਜ ਕੱਲ੍ਹ ਬਹੁਤ ਸੋਹਣੀ ਸੋਹਣੀ ਵੈਰਾਈਟੀ ਆ ਰਹੀ ਹੈ। ਜਾਰਜਟ ਦਾ ਫੈਬਰਿਕ ਆਇਆ ਹੋਇਆ ਜੀ ਟਾਈ ਡਾਈ ਦੇ ਵਿੱਚ, ਐਂਡ ਬਹੁਤ ਸੋਹਣੀ ਇਹਨਾਂ ਦੇ ਵਿੱਚ ਐਮਬਰਾਇਡਰੀ ਵੀ ਹੋਈ ਹੈ। ਪਰ ਮੀਟਰ ਦੇ ਅਕੋਰਡਿੰਗ 2.5 ਮੀਟਰ ਤੋਂ ਉੱਪਰ ਕੱਟ ਲੈ ਸਕਦੇ ਹੋ, ਸ਼ਰਟ ਦਾ ਫੈਬਰਿਕ ਲੈ ਸਕਦੇ ਹੋ ਜਾਂ ਤੁਸੀਂ 5 ਮੀਟਰ ਆਲ ਓਵਰ ਵੀ ਲੈ ਸਕਦੇ ਹੋ। ਪ੍ਰਾਈਸ ਮੈਂਸ਼ਨ ਕੀਤਾ ਹੁੰਦਾ ਜੀ 400 ਰੁਪਏ ਪਰ ਮੀਟਰ ਦੇ ਅਕੋਰਡਿੰਗ, ਤੁਸੀਂ ਕੱਟ ਇਹਦੇ ਵਿੱਚੋਂ ਵੀ ਲੈ ਸਕਦੇ ਹੋ, ਠੀਕ ਹੈ। ਵਿਦਆਊਟ ਦੁਪੱਟਾ ਹੋਣਗੇ, ਓਨਲੀ ਫੈਬਰਿਕ ਹੈ ਜੀ ਇਹ। ਐਂਡ ਇਹ ਹੈਗੇ ਜੀ ਪਿਓਰ ਕੈਮਰਿਕ ਕਾਟਨ ਦੇ suit, cambric cotton all over suit ਹੋਊਗਾ। ਦੁਪੱਟਾ ਹੋਏਗਾ ਜੀ ਮਸਲੀਨ ਦਾ। ਦੁਪੱਟੇ ਦੇ ਵਿੱਚ ਸ਼ਰਟ ਨਾਲ ਦੇ ਕੱਟ ਕਰਕੇ ਬਹੁਤ ਸੋਹਣੇ ਪੈਚ ਲਗਾ ਕੇ, ਲੈਸ ਲਾ ਕੇ ਇਹਨੂੰ ਡਿਜ਼ਾਈਨ ਕੀਤਾ ਹੋਇਆ। ਕਾਫੀ ਜ਼ਿਆਦਾ ਹਿੱਟ ਡਿਜ਼ਾਈਨ ਹੈ ਜੀ। ਇਹਨਾਂ ਵਿੱਚੋਂ ਤੁਸੀਂ ਕੋਈ ਵੀ ਕਲਰ ਲੈ ਸਕਦੇ ਹੋ। 900 ਰੁਪਏ ਦਾ ਇੱਕ ਸੂਟ ਆਏਗਾ, ਫ੍ਰੀ ਸ਼ਿਪਿੰਗ ਆਲ ਇੰਡੀਆ। ਤੁਸੀਂ ਘਰ ਬੈਠੇ ਸੂਟ ਜਿਹੜੇ ਮੰਗਵਾ ਸਕਦੇ ਹੋ। ਇਹ ਚੰਦੇਰੀ ਸਿਲਕ ਆ ਜੀ, ਬਹੁਤ ਸੋਹਣੇ ਸੂਟ ਤੇ ਪ੍ਰਾਈਸ ਦੇਖਿਓ ਬਹੁਤ ਜ਼ਿਆਦਾ ਘੱਟ, 1450 ਰੁਪਏ ਦੇ ਵਿੱਚ ਤੁਸੀਂ ਇਹ ਸੂਟ ਲੈ ਸਕਦੇ ਹੋ। ਨੈਕ ਹੈਵੀ ਬਣਿਆ ਹੋਇਆ, ਵਿਦ ਦੁਪੱਟਾ ਆਏਗਾ, ਦੁਪੱਟੇ ਤੇ ਵੀ ਵਰਕ ਦਿੱਤਾ ਹੋਇਆ। ਸਟੋਨ ਦੀ ਬਾਟਮ ਆਉਂਦੀ ਹੈ ਜੀ ਇਹਨਾਂ ਦੇ ਨਾਲ। ਚੰਦੇਰੀ ਦੀ ਸ਼ਰਟ ਹੋਏਗੀ, ਚੰਦੇਰੀ ਦਾ ਹੀ ਦੁਪੱਟਾ ਆਏਗਾ ਤੇ ਕਲਰ ਆਪਸ਼ਨ ਇਹਨਾਂ ਵਿੱਚ ਬਹੁਤ ਸੋਹਣੇ, ਰਾਇਲ ਕਲੈਕਸ਼ਨ ਹੈਗੀ ਹੈ ਜੀ। ਤੁਸੀਂ ਇਹਨਾਂ ਚੋਂ ਕੋਈ ਵੀ ਸੂਟ ਬਾਏ ਕਰ ਸਕਦੇ ਹੋ। Thank you so much.